ਖਡੂਰ ਸਾਹਿਬ ਸੰਸਦੀ ਹਲਕੇ ਤੋਂ ਆਜ਼ਾਦ ਤੌਰ ਤੇ ਮੈਂਬਰ ਪਾਰਲੀਮੈਂਟ ਵਿਜੇਤਾ ਰਹੇ ਭਾਈ Amritpal Singh ਦੀ ਜਿਹੜੀ ਹੈ NSA, ਉਹਦੇ ਵਿੱਚ ਵਾਧਾ ਕਰ ਦਿੱਤਾ ਗਿਆ। ਭਾਵੇਂ ਕਿ ਕੇਂਦਰੀ ਰਾਜ ਮੰਤਰੀ ਰਵਨੀਤ ਸਿੰਘ Bittu ਪਿਛਲੇ ਸਮੇਂ ਭਾਈ Amritpal Singh ਦੇ ਪਰਿਵਾਰਕ ਜੀਆਂ ਨੂੰ ਮਿਲਣ ਦੀ ਇੱਕ ਤਾਂਘ ਰੱਖ ਰਹੇ ਸਨ। ਦੂਜੇ ਬੰਨੇ ਅਕਾਲੀ ਦਲ ਦੇ ਵਿੱਚ ਜਿਹੜਾ ਪਾਰਟੀ ਪ੍ਰਧਾਨ ਸੁਖਬੀਰ ਸਿੰਘ ਬਾਦਲ ਦੇ ਪੋਲੀਟੀਕਲ ਸੈਕਟਰੀ ਚਰਨਜੀਤ ਸਿੰਘ Brar ਵੱਲੋਂ ਪਿਛਲੇ ਸਮੇਂ ਇੱਕ ਵੱਖਰੀ ਤਰ੍ਹਾਂ ਦੀ ਸੁਰ ਅਲਾਪੀ ਜਾ ਰਹੀ ਸੀ, ਉਹਦਾ ਇੱਕ ਅਗਲਾ ਜਿਹੜਾ ਸਟੈਪ ਉਹ ਸਾਹਮਣੇ ਆਇਆ, ਉਹ ਕਿਹੜਾ ਹੈ? ਪੰਜਾਬ ਦੇ ਵਿੱਚ ਜਿਹੜੀ ਹੈ ਗਰਮੀ ਦੇ ਵਿੱਚ ਬੇਇੰਤਹਾ ਜਿਹੜਾ ਵਾਧਾ ਹੋ ਰਿਹਾ, ਬਿਜਲੀ ਦੀ ਮੰਗ 15,963 Megawatt ਨੂੰ ਜਾ ਅੱਪੜੀ ਹੈ ਤੇ ਜੇਕਰ ਅਗਲੇ ਸਮੇਂ ਹਾਲਾਤ ਸਾਜ਼ਗਾਰ ਨਾ ਬਣੇ, ਕਹਿਣ ਦਾ ਭਾਵ ਕਿ ਤਪਸ ਗਰਮੀ ਇਸੇ ਤਰ੍ਹਾਂ ਹੀ ਵੱਧਦੀ ਰਹੀ, ਤਾਂ ਬਿਜਲੀ ਦੇ ਕੱਟਾਂ ਦੇ ਵਿੱਚ ਵਾਧਾ ਹੋਣ ਦੀ ਵੱਡੇ ਪੱਧਰ ਉੱਤੇ ਸੰਭਾਵਨਾ ਹੈ। ਉੱਦਾਂ ਸੁਖਦ ਖਬਰ ਇੱਕ ਇਹ ਵੀ ਹੈ ਕਿ ਅੰਮ੍ਰਿਤਸਰ ਦੇ ਉੱਠੀਆਂ ਕਸਬੇ ਦੇ ਕੁਝ ਪਿੰਡਾਂ ਦੇ ਵਿੱਚ ਅੱਜ ਹਲਕੀ ਬਰਸਾਤ ਜ਼ਰੂਰ ਹੋਈ ਹੈ। ਸੋ ਅੱਜ ਦੇ ਅਜਿਹੇ ਸਾਰੇ ਮਾਮਲੇ, ਖਾਸ ਕਰਕੇ ਭਾਈ Amritpal Singh ਤੇ ਅਕਾਲੀ ਦਲ ਦਾ ਵਿੱਚ ਚੱਲ ਰਿਹਾ ਕਲਾ ਕਲੇਸ਼, ਅਜਿਹੇ ਸਾਰੇ ਸੰਬੰਧੀ ਸਾਡੇ ਨਾਲ ਖਾਸ ਤੌਰ ਤੇ ਜੁੜੇ ਨੇ ਉੱਘੇ ਚਿੰਤਕ, ਸਿਆਸੀ ਮਾਹਰ ਤੇ ਅਦਾਰਾ ਜਾਗੋ ਇੰਟਰਨੈਸ਼ਨਲ ਦੇ ਸੰਪਾਦਕ ਡਾਕਟਰ ਭਗਵੰਤ ਸਿੰਘ ਜੀ। ਸੋ ਸਭ ਤੋਂ ਪਹਿਲਾਂ ਡਾਕਟਰ ਸਾਹਿਬ, ਚੈਨਲ e-Mission Punjabi ਵੱਲੋਂ ਤੁਹਾਡਾ ਸਵਾਗਤ, welcome.
ਬਹੁਤ ਬਹੁਤ ਸ਼ੁਕਰੀਆ ਭਿੰਡਰ ਸਾਹਿਬ, ਸਤਿ ਸ਼੍ਰੀ ਅਕਾਲ।
ਡਾਕਟਰ ਸਾਹਿਬ, ਮੋਦੀ ਦੀ ਜਿਹੜੀ ਹੈ ਤੀਜੀ 3-0 ਵਾਲੀ ਸਰਕਾਰ ਪਾਰੀ ਸਥਾਪਿਤ ਹੋਈ ਹੈ ਤੇ ਪੰਜਾਬ ਦੀ ਤਰਫੋਂ ਜਿਹੜੇ ਕੇਂਦਰੀ ਰਾਜ ਮੰਤਰੀ ਬਣੇ ਰਵਨੀਤ ਸਿੰਘ Bittu, ਉਹ ਪਿਛਲੇ ਸਮੇਂ ਇਹ ਗੱਲ ਬੜੇ ਵੱਡੇ ਪੱਧਰ ਉੱਤੇ ਉਹਨਾਂ ਨੇ ਉਭਾਰੀ ਕਿ ਉਹ ਅਗਲੇ ਸਮੇਂ ਭਾਈ Amritpal Singh, ਕਿਉਂਕਿ ਉਹ ਖਡੂਰ ਸਾਹਿਬ ਤੋਂ ਵਿਜੇਤਾ ਰਹੇ ਨੇ, ਤਾਂ ਉਹਨਾਂ ਦੇ ਪਰਿਵਾਰ ਨਾਲ ਮਿਲ ਕੇ ਕੋਈ ਰਣਨੀਤੀ ਗ੍ਰਹਿਣ ਕਰਨਗੇ। ਪਰੰਤੂ ਅੱਜ ਜਿਹੜੀ ਗੱਲ ਸਾਹਮਣੇ ਆਈ ਹੈ ਕਿ ਭਾਈ Amritpal Singh ਤੇ ਉਹਨਾਂ ਦੇ ਸਾਥੀਆਂ ਦੀ ਜਿਹੜੀ NSA ਸੀ ਉਹ ਵਧਾ ਦਿੱਤੀ ਗਈ ਹੈ। ਡਾਕਟਰ ਸਾਹਿਬ, ਇਹ ਅਸਲ 'ਚ ਮਾਜਰਾ ਹੈ ਕੀ ਹੈ, ਕੀ ਫੈਸਲਾ ਹੋਇਆ ਤੇ ਇਹਦੇ ਨਾਲ ਜਿਹੜਾ ਪੰਜਾਬ ਦਾ ਰਾਜਸੀ ਦ੍ਰਿਸ਼ ਹੈ ਉਹ ਕਿਵੇਂ ਪ੍ਰਭਾਵਿਤ ਹੋਏਗਾ?
ਭਿੰਡਰ ਸਾਹਿਬ, ਪਾਰਲੀਮੈਂਟ ਚੋਣਾਂ ਨੇ ਪੰਜਾਬ ਦਾ ਦ੍ਰਿਸ਼ ਹੀ ਨਹੀਂ, ਸਮੁੱਚੇ ਹਿੰਦੁਸਤਾਨ ਦੇ ਦ੍ਰਿਸ਼ ਦੇ ਵਿੱਚ ਕਾਫੀ ਤਬਦੀਲੀਆਂ ਵੀ ਲਿਆਂਦੀਆਂ ਨੇ, ਕਾਫੀ ਗਰਮੀ ਵੀ ਲਿਆਂਦੀ ਹੈ। ਪੰਜਾਬ ਦੇ ਵਿੱਚ ਇਸ ਸਮੇਂ ਜਿੰਨੀ ਵੈਸੇ ਗਰਮੀ ਪੈ ਰਹੀ ਹੈ, ਉਸ ਤਰ੍ਹਾਂ ਹੀ ਰਾਜਸੀ ਖੇਤਰ ਦੇ ਵਿੱਚ ਵੀ ਬਹੁਤ ਬਹੁਤ ਗਰਮੀ ਹੈ। ਤੇ ਇਹ ਜਿਹੜਾ ਭਾਈ Amritpal Singh ਜਿਹੜੇ ਕਿ ਖਡੂਰ ਸਾਹਿਬ ਤੋਂ ਜਿੱਤ ਚੁੱਕੇ ਨੇ, ਉਹਨਾਂ ਦੇ ਉੱਪਰ NSA ਲੱਗੀ ਹੋਈ ਸੀ। ਇਹਦੇ ਬਾਰੇ ਪਹਿਲਾਂ ਇਹੋ ਹੀ ਸੋਚਿਆ ਜਾ ਰਿਹਾ ਸੀ ਕਿ ਉਹਨਾਂ ਦੀ NSA ਖਤਮ ਕਰਕੇ ਉਹਨਾਂ ਨੂੰ ਬਾਹਰ ਕੱਢਿਆ ਜਾਵੇਗਾ, ਜਿਸ ਸੰਬੰਧੀ ਇਹ ਸੰਕੇਤ ਵੀ ਆਏ ਸੀ ਕਿ ਭਾਈ Amritpal Singh ਨੂੰ ਰਿਹਾ ਕਰਾਉਣ ਦੇ ਲਈ ਨਵੇਂ ਬਣੇ ਪੰਜਾਬ ਦੇ ਜਿਹੜੇ ਸਰਦਾਰ ਰਵਨੀਤ ਸਿੰਘ Bittu ਉਹ ਪਹਿਲ ਕਦਮੀ ਕਰਨਗੇ, ਕਿਉਂਕਿ ਉਹਨਾਂ ਨੇ ਇੱਕ ਇਹ ਬਿਆਨ ਦਿੱਤਾ ਸੀ ਕਿ ਸਾਰੀਆਂ ਪਿਛਲੀਆਂ ਗੱਲਾਂ ਨੂੰ ਭੁਲਾ ਕੇ ਪੰਜਾਬ ਦੇ ਵਿੱਚ ਇਸ ਤਰ੍ਹਾਂ ਦਾ ਮਾਹੌਲ ਪੈਦਾ ਕਰਾਂਗੇ ਜਿਹਦੇ ਨਾਲ ਭਾਈ ਅੰਮ੍ਰਿਤਪਾਲ ਸਿੰਘ ਵੀ ਬਾਹਰ ਆਉਣ, ਮੈਂ ਉਹਨਾਂ ਦੇ ਪਰਿਵਾਰ ਨਾਲ ਗੱਲ ਕਰਕੇ ਅਗਲੀ ਰਣਨੀਤੀ ਬਣਾਵਾਂਗਾ। ਇਹ ਉਹਨਾਂ ਨੇ ਬਿਆਨ ਦਿੱਤਾ ਸੀ, ਜਦ ਕਿ ਇਸ ਤੋਂ ਪਹਿਲਾਂ ਜਦੋਂ ਉਹ ਕਾਂਗਰਸ ਦੇ ਵਿੱਚ ਹੁੰਦੇ ਸੀ ਉਹਨਾਂ ਦਾ ਬਿਆਨ ਦੇਣ ਦਾ ਢੰਗ ਹੋਰ ਹੁੰਦਾ ਸੀ। ਇਸ ਪੱਖ ਤੋਂ ਉਹਨਾਂ ਦੇ ਵਿੱਚ ਕਾਫੀ ਬਦਲਾਅ ਆਇਆ। ਇਹ ਲੱਗਦਾ ਵੀ ਉਹ ਸਰਕਾਰ ਦਾ ਇੱਕ ਹਿੱਸਾ ਬਣੇ ਨੇ, ਸਰਕਾਰ ਦੀ ਸ਼ਾਇਦ ਇਸ ਤਰ੍ਹਾਂ ਦੀ ਕੋਈ ਨੀਤੀ ਹੋਵੇਗੀ ਜਿਸ ਸੰਬੰਧ ਦੇ ਵਿੱਚ ਉਹਨਾਂ ਨੇ ਆਪਣਾ ਇੱਕ ਬਿਆਨ ਦਿੱਤਾ ਸੀ। ਪਰੰਤੂ ਹੁਣ ਜਿਵੇਂ ਪਤਾ ਲੱਗ ਰਿਹਾ ਕਿ ਪੰਜਾਬ ਸਰਕਾਰ ਨੇ ਭਾਈ Amritpal Singh ਦੇ NSA ਦੇ ਵਿੱਚ ਵਾਧਾ ਕਰਨ ਦੇ ਲਈ ਫਾਈਲ ਭੇਜ ਦਿੱਤੀ ਹੈ, ਜੋ ਕਿ ਇਹ ਵੀ ਸੁਣਨ ਦੇ ਵਿੱਚ ਆ ਰਿਹਾ ਹੈ ਕਿ 3 ਜੂਨ ਨੂੰ ਹੀ ਉਹਨਾਂ ਦੀ ਫਾਈਲ ਦੇ ਉੱਪਰ ਸਾਈਨ ਹੋ ਚੁੱਕੇ ਸਨ। ਤੇ ਹੁਣ ਉਸ ਤੋਂ ਬਾਅਦ ਕੇਂਦਰ ਸਰਕਾਰ ਉਸ ਬਾਰੇ ਕੀ ਫੈਸਲਾ ਲੈਂਦੀ ਹੈ, ਕਿਸ ਤਰ੍ਹਾਂ ਦਾ ਉਹਨੂੰ ਇਸ ਮਾਮਲੇ ਨੂੰ ਕਿਸ ਡਾਇਰੈਕਸ਼ਨ ਦੇ ਵਿੱਚ ਭਜਾਉਂਦੀ ਹੈ, ਕਿਉਂਕਿ ਭਾਈ Amritpal Singh Punjab ਦੇ ਵਿੱਚ ਸਭ ਤੋਂ ਵੱਧ ਵੋਟਾਂ ਦੇ ਨਾਲ ਜਿੱਤੇ ਨੇ ਤੇ ਸਮੁੱਚੇ ਦੇਸ਼ ਦੇ ਵਿੱਚ ਵੀ ਤੇ ਵਿਦੇਸ਼ਾਂ ਦੇ ਵਿੱਚ ਵੀ ਤੇ ਸਿੱਖ ਭਾਈਚਾਰੇ ਦੇ ਵਿੱਚ ਇੱਕ ਖਾਸ ਤਰ੍ਹਾਂ ਦਾ ਇਹਦੇ ਨਾਲ ਉਤਸ਼ਾਹ ਜਾਂ ਵੱਖਰੀ ਤਰ੍ਹਾਂ ਦਾ ਇੱਕ ਪ੍ਰਵਚਨ ਸਿਰਜਿਆ ਜਾ ਰਿਹਾ ਸੀ ਪੰਜਾਬ ਦੇ ਵਿੱਚ। ਤੇ ਇਹ ਭਾਈ Amritpal Singh ਨੇ ਪਾਰਲੀਮੈਂਟ ਮੈਂਬਰ ਦੇ ਤੌਰ ਤੇ ਸਹੁੰ ਵੀ ਚੁੱਕਣੀ ਆ, ਉਹਦਾ ਪ੍ਰਬੰਧ ਕਿਸ ਤਰ੍ਹਾਂ ਕੀਤਾ ਜਾਏਗਾ, ਕੀ ਉਹਨਾਂ ਨੂੰ ਜੇਲ੍ਹ ਤੋਂ ਬਾਹਰ ਕੱਢਿਆ ਜਾਏਗਾ ਜਾਂ ਕਿ ਉਹਨਾਂ ਦੀ ਸਹੁੰ ਚੁੱਕਣ ਦੇ ਲਈ ਉੱਥੇ ਹੀ ਇਸ ਤਰ੍ਹਾਂ ਦੇ ਕੋਈ ਪ੍ਰਬੰਧ ਕੀਤੇ ਜਾਣਗੇ, ਕਿਉਂਕਿ ਉਹ ਲੋਕਾਂ ਦੇ ਨੁਮਾਇੰਦੇ ਬਣ ਚੁੱਕੇ ਨੇ, ਵੱਡੇ ਪੱਧਰ ਦੇ ਉੱਪਰ ਉਹਨਾਂ ਨੂੰ ਲੋਕਾਂ ਨੇ ਵੋਟਾਂ ਪਾਈਆਂ ਨੇ ਤੇ ਆਜ਼ਾਦ ਉਮੀਦਵਾਰ ਦੇ ਤੌਰ ਤੇ ਉਹ ਜਿੱਤੇ ਨੇ। ਇਸ ਤਰ੍ਹਾਂ ਦਾ, ਕਿਉਂਕਿ ਡੈਮੋਕ੍ਰੇਸੀ ਦੇ ਵਿੱਚ ਜਦੋਂ ਕੋਈ ਇਸ ਤਰ੍ਹਾਂ ਦਾ ਲੀਡਰ ਉੱਭਰਦਾ ਤਾਂ ਉਹਦੇ ਲਈ ਸਰਕਾਰਾਂ ਆਪਣੇ ਤੌਰ ਤੇ ਨੀਤੀਗਤ ਫੈਸਲੇ ਵੀ ਲੈਂਦੀਆਂ ਨੇ। ਤੇ ਹੁਣ ਦੇਖਣ ਵਾਲੀ ਗੱਲ ਤਾਂ ਇਹ ਹੈ ਅਸਲ ਦੇ ਵਿੱਚ, ਕਿਉਂਕਿ ਪੰਜਾਬ ਦੇ ਵਿੱਚ ਆਮ ਆਦਮੀ ਪਾਰਟੀ ਦੀ ਸਰਕਾਰ ਹੈ ਤੇ ਕੇਂਦਰ ਦੇ ਵਿੱਚ ਭਾਰਤੀ ਜਨਤਾ ਪਾਰਟੀ ਦੀ ਸਰਕਾਰ ਹੈ, ਦੋਏ ਇੱਕ ਦੂਜੇ ਤੋਂ ਵੱਖਰੇ ਕੋਨੇ ਤੇ ਖੜੇ ਨੇ। ਜਦ ਕਿ ਪਿਛਲੀ ਇਲੈਕਸ਼ਨ ਦੇ ਦੌਰਾਨ ਆਮ ਆਦਮੀ ਪਾਰਟੀ ਇੰਡੀਆ ਗੱਠਜੋੜ ਦੇ ਵਿੱਚ ਸੀ ਅਤੇ ਭਾਰਤੀ ਜਨਤਾ ਪਾਰਟੀ ਆਪਣਾ NDA ਗੱਠਜੋੜ ਦੇ ਨਾਲ ਆਹਮੋ ਸਾਹਮਣੇ ਸਨ। ਇਸ ਸੰਬੰਧ ਦੇ ਵਿੱਚ ਇਹ ਦੇਖਣ ਵਾਲੀ ਗੱਲ ਹੁਣ ਇਹ ਰਾਜਨੀਤਿਕ ਜਿਹੜੇ ਫਾਇਦੇ ਜਾਂ ਬੇਫਾਇਦੇ ਜਾਂ ਇਹਦਾ ਰਾਜਨੀਤਿਕ ਕਿਸ ਤਰ੍ਹਾਂ ਦਾ ਸੰਦਰਭ ਚਿਤਰਨੇ ਚਾਹ ਰਹੀਆਂ ਨੇ ਦੋਨੇ ਸਰਕਾਰਾਂ ਦਾ, ਇਹ ਬਾਅਦ ਦੇ ਵਿੱਚ ਸਾਹਮਣੇ ਆਏਗਾ। ਹੁਣ ਇਸ ਤੋਂ ਬਾਅਦ ਇਹ ਦੇਖਣ ਵਾਲੀ ਗੱਲ ਹੈ ਕਿ ਕੇਂਦਰ ਸਰਕਾਰ ਇਸ ਬਾਰੇ ਕੀ ਫੈਸਲਾ ਲੈਂਦੀ ਹੈ। ਪਰੰਤੂ ਜਿਸ ਤਰ੍ਹਾਂ ਸਰਦਾਰ ਰਵਨੀਤ ਸਿੰਘ Bittu ਦੇ ਬਿਆਨ ਤੋਂ ਸਾਹਮਣੇ ਆਇਆ ਸੀ ਕਿ ਉਹ ਭਾਈ ਤੇ ਹੋਰ ਬੰਦੀ ਸਿੰਘਾਂ ਦੀ ਰਿਹਾਈ ਲਈ ਕਾਰਜ ਕਰਨਗੇ, ਇਹਦੇ ਤੋਂ ਲੱਗਦਾ ਹੈ ਵੀ ਸਰਕਾਰ ਨੇ ਅੰਦਰਲੇ ਪੱਧਰ ਦੇ ਉੱਪਰ ਕੋਈ ਨਾ ਕੋਈ ਕਾਰਜ ਕੀਤਾ ਹੋਵੇਗਾ। ਦੂਸਰੀ ਗੱਲ ਇਹ ਵੀ ਲੱਗਦੀ ਹੈ ਕਿ ਜਾਂ ਉਹਨਾਂ ਨੂੰ, ਕਿਉਂਕਿ ਜਿਵੇਂ ਦੱਸਿਆ ਜਾ ਰਿਹਾ, ਜਿਵੇਂ ਸਾਹਮਣੇ ਆ ਰਿਹਾ ਕਿ ਭਾਈ Amritpal Singh ਦੀ NSA ਵਧਾਉਣ ਬਾਰੇ ਪੰਜਾਬ ਸਰਕਾਰ ਨੇ ਤਾਂ 3 ਜੂਨ ਨੂੰ ਹੀ ਫੈਸਲਾ ਕਰ ਲਿਆ ਸੀ ਤੇ ਉਹਨਾਂ ਦਾ ਬਿਆਨ ਉਸ ਤੋਂ ਬਾਅਦ ਕਾਫੀ ਸਮੇਂ ਬਾਅਦ ਆਉਂਦਾ, ਕੀ ਉਹਨਾਂ ਨੂੰ ਇਸ ਸੰਬੰਧ ਦੇ ਵਿੱਚ ਪਤਾ ਹੀ ਨਹੀਂ ਸੀ ਜਾਂ ਕਿ ਉਹਨਾਂ ਨੇ ਇਸ ਬਿਆਨ ਦਿੱਤਾ ਤਾਂ ਉਹਨਾਂ ਨੂੰ ਇਸ ਸਾਰੀਆਂ ਜਿਹੜੀਆਂ ਪ੍ਰਸਥਿਤੀਆਂ ਨੇ ਉਹਦੇ ਬਾਰੇ ਪੂਰਾ ਗਿਆਨ ਸੀ? ਇਹ ਦੇਖਣ ਵਾਲੀ ਗੱਲ ਤਾਂ ਹੋਵੇਗੀ, ਕਿਉਂਕਿ ਕੇਂਦਰੀ ਮੰਤਰੀ ਨੇ ਅਮਿਤ ਸ਼ਾਹ ਹੋਮ ਮਿਨਿਸਟਰ ਦੇ ਬਹੁਤ ਨਜ਼ਦੀਕ ਨੇ ਤੇ ਉਹਨਾਂ ਦੇ ਕੋਲੇ ਇਸ ਤਰ੍ਹਾਂ ਦੀ ਇਨਫੋਰਮੇਸ਼ਨ ਹੋਵੇਗੀ, ਲਾਜ਼ਮੀ ਹੋਣੀ ਚਾਹੀਦੀ ਹੈ, ਹੋ ਸਕਦੀ ਹੈ। ਤੇ ਇਸ ਸੰਬੰਧ ਦੇ ਵਿੱਚ ਇਹੋ ਲੱਗਦਾ ਵੀ ਕੇਂਦਰ ਸਰਕਾਰ ਇਸ ਸੰਬੰਧ ਦੇ ਵਿੱਚ ਕਿੱਧਰਲਾ ਪਾਸੇ ਨੂੰ ਆਪਣਾ ਦ੍ਰਿਸ਼ਟੀਕੋਣ ਅਪਣਾ ਕੇ ਪੰਜਾਬ ਦੇ ਵਿੱਚ ਕਿਸ ਤਰ੍ਹਾਂ ਦਾ ਇੱਕ ਨਵਾਂ ਵਰਤਾਂਤ ਸਿਰਜਣਾ ਚਾਹ ਰਹੀ ਹੈ।
ਬਿਲਕੁਲ ਡਾਕਟਰ ਸਾਹਿਬ, 1999 ਦੇ ਵਿੱਚ ਵੀ ਪੰਜਾਬ ਦੇ ਵਿੱਚ ਅਜਿਹੀ ਤਰ੍ਹਾਂ ਦੀਆਂ ਜਿੱਤਾਂ ਦਰਜ ਹੋਈਆਂ ਸਨ। ਸਿਮਰਨਜੀਤ ਸਿੰਘ ਮਾਨ ਤੇ ਅਤਿੰਦਰਪਾਲ ਸਿੰਘ ਉਸ ਵੇਲੇ ਜੇਲ੍ਹ ਦੇ ਵਿੱਚ ਬੰਦ ਸਨ ਤੇ ਉਹਨਾਂ ਦੇ ਮੈਂਬਰ ਪਾਰਲੀਮੈਂਟ ਵਜੋਂ ਵਿਜੇਤਾ ਰਹਿਣ ਬਾਅਦ ਉਸ ਵੇਲੇ ਦੀਆਂ ਸਰਕਾਰਾਂ ਨੇ ਉਹਨਾਂ ਨੂੰ ਰਿਹਾ ਕਰ ਦਿੱਤਾ ਸੀ। ਅਜਿਹੀ ਤਰਜ਼ ਉੱਤੇ ਹੁਣ ਪੰਜਾਬ ਦੇ ਵਿੱਚ ਵੀ ਭਾਈ Amritpal Singh ਦੇ ਪ੍ਰਸ਼ੰਸਕਾਂ ਦੇ ਵਿੱਚ ਅਜਿਹੀ ਉਡੀਕ ਸੀ। ਖੈਰ, ਉਹ ਹੁਣ ਉਡੀਕ ਨੇ ਇੱਕ ਨਵੀਂ ਤਰ੍ਹਾਂ ਦਾ ਜਿਹੜਾ ਪਾਲਾਬੰਦੀ ਕਰ ਲਈ ਹੈ। ਹੁਣ ਅੱਗੇ ਵੇਖਣਾ ਹੋਵੇਗਾ ਕਿ ਕਾਨੂੰਨੀ ਇਹ ਦਾਅ ਪੇਚ, ਕਿਉਂਕਿ ਦੋ ਸਰਕਾਰਾਂ ਨਾਲ ਜੁੜਿਆ ਮਾਮਲਾ, ਰਾਜ ਸਰਕਾਰ ਤੇ ਕੇਂਦਰ ਸਰਕਾਰ, ਅਗਲਾ ਪੈਂਤੜਾ ਇਹ ਸਾਰੇ ਮਾਮਲੇ ਉੱਤੇ ਕਿਵੇਂ ਸਾਹਮਣੇ ਆਉਂਦਾ। ਖੈਰ, ਰਵਨੀਤ ਸਿੰਘ Bittu ਜਿਹੜੇ ਕੇਂਦਰੀ ਰਾਜ ਮੰਤਰੀ ਨੇ, ਜਿਹੜੇ ਕੇਂਦਰੀ ਰਾਜ ਮੰਤਰੀ ਰੇਲਵੇ ਤੇ ਫੂਡ ਪ੍ਰੋਸੈਸਿੰਗ ਮੰਤਰੀ ਜਿਹੜੀ ਹੁਣ ਮੋਦੀ ਸਾਹਿਬ ਦੀ 3-0 ਸਰਕਾਰ ਦੇ ਵਿੱਚ ਬਣ ਕੇ ਸਾਹਮਣੇ ਆਏ ਨੇ, ਜਦੋਂ ਉਹਨਾਂ ਨੇ ਪਿਛਲੇ ਸਮੇਂ ਇਹ ਭਾਈ Amritpal Singh ਦੇ ਪਰਿਵਾਰਕ ਜੀਆਂ ਨੂੰ ਮਿਲਣ ਬਾਰੇ ਇੱਕ ਬਿਆਨ ਦਿੱਤਾ, ਇੱਕ ਤਾਂਘ ਗ੍ਰਹਿਣ ਜਿਹੜੀ ਉਹਨਾਂ ਵਿੱਚੋਂ ਸਾਹਮਣੇ ਆਈ ਤੇ ਉੱਥੋਂ ਇੱਕ ਗੱਲ ਵੱਡੇ ਪੱਧਰ ਤੇ ਇਹ ਵੀ ਉਸ ਵੇਲੇ ਤੁਰੀ ਕਿ ਸ਼ਾਇਦ ਜਿਹੜੇ ਬੰਦੀ ਸਿੰਘ ਨੇ ਹੋਰ ਜਿਹੜੇ ਵੱਖ-ਵੱਖ ਜੇਲ੍ਹਾਂ ਦੇ ਵਿੱਚ ਬੰਦ ਨੇ, ਜਿਨ੍ਹਾਂ ਨੇ ਆਪਣੀਆਂ ਜਿਹੜੀਆਂ ਕਾਨੂੰਨ ਦੇ ਲਿਹਾਜ਼ ਤੋਂ ਸਜ਼ਾਵਾਂ ਪੂਰੀਆਂ ਕਰ ਲਈਆਂ ਨੇ ਪਰ ਛੱਡੇ ਨਹੀਂ ਜਾ ਰਹੇ, ਡੱਕੇ ਹੋਏ ਨੇ, ਉਹਨਾਂ ਨੂੰ ਵੀ ਹੁਣ ਕੇਂਦਰ ਸਰਕਾਰ ਰਿਹਾ ਕਰੇਗੀ। ਅਜਿਹੀ ਤਰ੍ਹਾਂ ਦੇ ਜਿਹੜੇ ਹਾਲਾਤ ਸਾਜ਼ਗਰ ਬਣਦੇ ਵਿਖਾਈ ਦੇ ਰਹੇ ਸਨ। ਪਰੰਤੂ ਹੁਣ ਜਦੋਂ ਭਾਈ Amritpal Singh ਤੇ ਉਹਨਾਂ ਦੇ ਸਾਥੀਆਂ ਉੱਤੇ ਦੁਬਾਰਾ NSA ਵਾਲਾ ਮਾਮਲਾ ਸਾਹਮਣੇ ਆਇਆ, ਤਾਂ ਜਿਹੜੀਆਂ ਉਹ ਧਾਰਨਾਵਾਂ ਬਣੀਆਂ ਸਨ ਉਹ ਇੱਕ ਵਾਰ ਧੁੰਦਲੀਆਂ ਧੁੰਦਲੀਆਂ ਬਣ ਕੇ ਸਾਹਮਣੇ ਆਉਣ ਲੱਗੀਆਂ ਨੇ। ਜੀ ਡਾਕਟਰ ਸਾਹਿਬ।
ਭਿੰਡਰ ਸਾਹਿਬ, ਇਹ ਅਸਲ ਦੇ ਵਿੱਚ ਲੱਗਦਾ ਹੈ ਕਿ ਪੰਜਾਬ ਦੀ ਜਿਹੜੀ ਰਾਜਨੀਤੀ ਹੈ, ਪੰਜਾਬ ਦੇ ਵਿੱਚ ਕਿਸ ਤਰ੍ਹਾਂ ਦਾ ਮੋੜ ਲਿਆਉਣਾ ਚਾਹ ਰਹੇ ਨੇਗੇ, ਜਿਹੜੀ ਸਟੇਟ ਹੈ, ਸੈਂਟਰ ਸਰਕਾਰ ਹੈ, ਉਹ ਕਿਸ ਤਰ੍ਹਾਂ ਦੀ ਇੱਥੇ ਰਾਜ ਸਥਾਪਤੀ ਕਰਨਾ ਚਾਹ ਰਹੀ ਹੈ ਤੇ ਲੋਕਾਂ ਦੇ ਵਿੱਚ ਕਿਸ ਤਰ੍ਹਾਂ ਦੀ ਕਿਸ ਵਿਅਕਤੀਆਂ ਨੂੰ ਸ਼ਕਤੀ ਪ੍ਰਦਾਨ ਕਰਨਾ ਚਾਹ ਰਹੀ ਹੈ। ਤੇ ਦੂਸਰਾ ਗੱਲ ਹੈ ਵੀ 2027 ਦੀ ਜਿਹੜੀ ਅਸੈਂਬਲੀ ਦੀ ਇਲੈਕਸ਼ਨ ਹੈ, ਉਸ ਸੰਬੰਧ ਦੇ ਉੱਪਰ ਵੀ ਕੇਂਦਰ ਸਰਕਾਰ ਦੀ ਕਿਤੇ ਨਜ਼ਰ ਨਾ ਹੋਵੇ। ਜਿਵੇਂ ਕਿ ਸੰਕੇਤਾਂ ਤੋਂ ਪਤਾ ਲੱਗਦਾ ਕਿ ਰਵਨੀਤ ਸਿੰਘ Bittu ਨੇ ਇਸ ਤਰ੍ਹਾਂ ਹੀ ਉਹ ਕੀਤਾ ਸੀ ਕਿ ਪੰਜਾਬ ਦੇ ਵਿੱਚ ਅਸੀਂ ਆਪਣੀਆਂ ਪੁਰਾਣੀਆਂ ਗੱਲਾਂ ਨੂੰ ਭੁੱਲ ਕੇ ਇਹ ਇਸ ਤਰ੍ਹਾਂ ਦੇ ਕਾਰਜ ਕਰਾਂਗੇ, ਜਿਹਦੇ ਤੋਂ ਇਹ ਲੱਗ ਰਿਹਾ ਸੀ ਕਿ ਪੰਜਾਬ ਦੇ ਵਿੱਚ ਉਹ ਲੰਬੀ ਰਾਜਨੀਤੀ ਦੇ ਲਈ ਆਪਣਾ ਪਲਾਨ ਕਰ ਰਹੇ ਨੇ। ਕਿਤੇ ਇਹ ਕੇਂਦਰ ਸਰਕਾਰ ਦੇ ਵੱਲੋਂ ਕੋਈ ਇਸ ਤਰ੍ਹਾਂ ਦੀ ਕੋਈ ਯੋਜਨਾ ਹੋ ਸਕਦੀ ਹੈ। ਜੀ ਪਿੰਡਰ ਸਾਹਿਬ।
ਬਿਲਕੁਲ ਡਾਕਟਰ ਸਾਹਿਬ, 2027 ਦਾ ਜਿਹੜਾ ਚੋਣ ਪਿੜ ਹੈ ਪੰਜਾਬ ਦੇ ਵਿੱਚ, ਇਹ ਵੀ ਇਸ ਵੇਲੇ ਪੋਲੀਟੀਕਲ ਐਂਗਲ ਉੱਤੇ ਬੜੇ ਵੱਡੇ ਪੱਧਰ ਉੱਤੇ ਨਿਸ਼ਾਨੇ ਉੱਤੇ ਹੈ। ਭਾਜਪਾ ਨੇ ਇਕੱਲੇ ਤੌਰ ਤੇ ਇਸ ਵੇਲੇ ਪ੍ਰਦਰਸ਼ਨ ਕੀਤਾ, ਭਾਵੇਂ ਕੋਈ ਸੀਟ ਪੰਜਾਬ ਦੇ ਵਿੱਚ ਲੋਕ ਸਭਾ ਦੀ ਤਾਂ ਨਹੀਂ ਮਿਲੀ, ਪਰ ਪ੍ਰਦਰਸ਼ਨ ਭਾਜਪਾ ਦੇ ਲਿਹਾਜ਼ ਤੋਂ ਬਖੂਬੀ ਮੰਨਿਆ ਜਾ ਰਿਹਾ ਹੈ। ਲੋਕ ਸਭਾ ਤੋਂ ਬਾਅਦ ਵਿਧਾਨ ਸਭਾ ਦਾ ਪਿੜ ਨਿਸ਼ਾਨੇ ਉੱਤੇ ਹੈ। ਪੰਜਾਬ ਦੇ ਗੁਆਂਢ ਦੇ ਵਿੱਚ ਹਰਿਆਣਾ, ਜਿੱਥੇ ਹੁਣ ਅਗਲੇ ਸਮੇਂ ਕੁਝ ਮਹੀਨਿਆਂ ਨੂੰ ਜਿਹੜੀ ਹੈ ਵਿਧਾਨ ਸਭਾ ਦੀ ਚੋਣ ਹੈ, ਤਾਂ ਉੱਥੇ ਸਾਬਕਾ ਮੁੱਖ ਮੰਤਰੀ ਸਵਰਗੀ ਚੌਧਰੀ ਬੰਸੀ ਲਾਲ ਹੋਰਾਂ ਦੀ ਨੂੰਹ ਕਿਰਨ ਚੌਧਰੀ, ਜਿਹੜੇ ਕਿ ਉੱਥੇ ਹਰਿਆਣੇ ਤੋਂ ਅਸੈਂਬਲੀ ਦੇ ਮੈਂਬਰ ਵੀ ਸਨ, ਇਸ ਵੇਲੇ ਵਿਧਾਇਕ ਸਨ, ਉਹ ਆਪਣੀ ਧੀ ਸ਼ਰੂਤੀ ਚੌਧਰੀ ਸਮੇਤ ਕਾਂਗਰਸ ਨੂੰ ਅਲਵਿਦਾ ਕਹਿ ਕੇ ਅੱਜ ਭਾਜਪਾ ਦੇ ਬਣ ਗਏ ਨੇ। ਕਹਿਣ ਦਾ ਭਾਵ ਕਿ ਉਹਨਾਂ ਨੇ ਰਾਜਨੀਤੀ ਦੇ ਵਿੱਚ ਜਿਹੜਾ ਮੋੜ ਲਿਆਂਦਾ ਹੈ। ਲੰਮਾ ਸਮਾਂ ਜਿਹੜਾ ਚੌਧਰੀ ਪਰਿਵਾਰ ਕਾਂਗਰਸ ਦਾ ਹਿੱਸਾ ਰਿਹਾ, ਸਰਗਰਮ ਸਿਆਸਤ ਦੇ ਵਿੱਚ ਇੱਕ ਵੱਡਾ ਨਾਂ ਸੀ ਚੌਧਰੀ ਪਰਿਵਾਰ ਦਾ, ਪਰੰਤੂ ਅੱਜ ਚੌਧਰੀ ਪਰਿਵਾਰ ਨੇ ਪਾਲਾਬੰਦੀ ਕਰ ਲਈ ਹੈ ਹਰਿਆਣੇ ਦੇ ਵਿੱਚ। ਕਹਿਣ ਦਾ ਭਾਵ ਕਿ ਵਿਧਾਨ ਸਭਾ ਚੋਣ ਪਿੜ ਦੇ ਮੱਦੇਨਜ਼ਰ ਹੁਣ ਜਿਹੜੀ ਅਗਲੀ ਰਾਜਨੀਤੀ ਹੈ, ਉਹ ਚਾਹੇ ਵੱਖ-ਵੱਖ ਰਾਜਾਂ ਦੀ, ਜਿੱਥੇ ਅਗਲੇ ਅਗਲੇ ਸਮੇਂ ਜਿਹੜੀਆਂ ਚੋਣਾਂ ਨੇ, ਉਸ ਪੱਧਰ ਦਾ ਜਿਹੜਾ ਮੋੜ ਕੱਟਿਆ ਜਾ ਰਿਹਾ ਹੈ। ਖੈਰ, ਪੰਜਾਬ ਦੇ ਵਿੱਚ ਜੇਕਰ ਅਕਾਲੀ ਪੋਲਿਟਿਕਸ ਦੀ ਗੱਲ ਕਰ ਲਈਏ ਤਾਂ ਪਿਛਲੇ ਦਿਨੀ ਕੋਰ ਕਮੇਟੀ ਦੀ ਬੈਠਕ ਦੌਰਾਨ ਪਾਰਟੀ ਪ੍ਰਧਾਨ ਸੁਖਬੀਰ ਸਿੰਘ ਬਾਦਲ ਦੇ ਪੋਲੀਟੀਕਲ ਸੈਕਟਰੀ ਚਰਨਜੀਤ ਸਿੰਘ Brar ਸਾਹਿਬ ਵੱਲੋਂ ਇੱਕ ਨਵਾਂ ਤਰ੍ਹਾਂ ਦਾ ਪੈਂਤੜਾ ਛੱਡਿਆ ਗਿਆ ਕਿ ਅਕਾਲੀ ਦਲ ਦੇ ਪ੍ਰਧਾਨ ਜਿਹੜਾ ਇਸ ਸਿਸਟਮ ਦੀ ਬਜਾਏ ਪੰਚ ਪ੍ਰਧਾਨੀ ਜਿਹੜਾ ਉਹ ਪ੍ਰਣਾਲੀ ਲਿਆਂਦੀ ਜਾਵੇ। ਉਸ ਤੋਂ ਬਾਅਦ ਸੋਸ਼ਲ ਮੀਡੀਆ ਉੱਤੇ ਕਈ ਤਰ੍ਹਾਂ ਦਾ ਉਹਨਾਂ ਦਾ ਪ੍ਰਚਾਰ ਸਾਹਮਣੇ ਆਇਆ ਪਾਰਟੀ ਦੇ ਖਿਲਾਫ, ਤੇ ਜਿਹੜੀ ਅਜਿਹੇ ਪ੍ਰਤੀਕਰਮ ਦੇ ਵਿੱਚ ਪਾਰਟੀ ਦੇ ਵਿੱਚ ਵੱਡੇ ਪੱਧਰ ਉੱਤੇ ਹਲਚਲ, ਭਾਵੇਂ ਕਿ ਅਨੁਸ਼ਾਸਨੀ ਕਮੇਟੀ ਦੇ ਚੇਅਰਮੈਨ ਜਿਹੜੇ ਨਵੇਂ ਸਿਕੰਦਰ ਸਿੰਘ ਮਲੂਕਾ ਤੋਂ ਬਾਅਦ ਥਾਪੇ ਗਏ ਬਲਵਿੰਦਰ ਸਿੰਘ ਭੂੰਦੜ, ਉਹ ਹਾਲੇ ਇਸ ਮਾਮਲੇ ਉੱਤੇ ਚੁੱਪ ਨੇ। ਕਹਿਣ ਦਾ ਭਾਵ ਕਿ ਅਨੁਸ਼ਾਸਨੀ ਕਮੇਟੀ ਹਾਲੇ ਚੁੱਪ ਹੈ, ਪਰੰਤੂ ਸੂਤਰਾਂ ਦੇ ਹਵਾਲੇ ਤੋਂ ਜਿਹੜੀ ਗੱਲ ਸਾਹਮਣੇ ਆਈ ਹੈ ਕਿ ਪ੍ਰਧਾਨ ਸੁਖਬੀਰ ਸਿੰਘ ਬਾਦਲ ਦੀ ਅਗਵਾਈ ਹੇਠ ਅੱਜ ਉਹਨਾਂ ਦੀ ਜਿਹੜੀ ਆਪਣੀ ਕੋਰ ਹੈ ਪਰਸਨਲ, ਜਿਹਦੇ ਵਿੱਚ ਕਹਿ ਲਈਏ ਕਿ ਰੋਜੀ ਬਗਰੰਦੀ ਤੇ ਜਿਨ੍ਹਾਂ ਨੇ ਫਿਰੋਜ਼ਪੁਰ ਤੋਂ ਪਿਛਲੇ ਸਮੇਂ ਚੋਣ ਲੜੀ ਨੋਨੀ ਮਾਨ ਤੇ ਬੰਟੀ ਰੋਮਾਣਾ, ਜਿਨ੍ਹਾਂ ਦਾ ਖਾਸ ਕਰਕੇ ਚਰਨਜੀਤ ਸਿੰਘ Brar ਹੋਰਾਂ ਨੇ ਇੱਕ ਵੱਡਾ ਜ਼ਿਕਰ ਕੀਤਾ। ਇਹ ਤਿਕੜੀ ਜਿਹੜੀ ਸੁਖਬੀਰ ਸਿੰਘ ਬਾਦਲ ਨਾਲ Delhi ਦੇ ਵਿੱਚ ਅੱਜ ਬੈਠਕ ਕਰ ਰਹੀ ਦੱਸੀ ਜਾ ਰਹੀ ਹੈ। ਹੁਣ ਅੱਗੇ ਵੇਖਣਾ ਹੋਵੇਗਾ ਕਿ ਚਰਨਜੀਤ ਸਿੰਘ Brar ਨੂੰ ਕਿਵੇਂ ਇਹ ਹੁਣ ਅਗਲੀ ਜਿਹੜੀ ਹੈ ਪਾਰਟੀ ਦੀ ਸੱਪ ਕਿਵੇਂ ਹਜ਼ਮ ਕਰਦੀ ਹੈ। ਕੀ ਚਰਨਜੀਤ ਸਿੰਘ Brar ਦੇ ਖਿਲਾਫ ਕੋਈ ਕਾਰਵਾਈ ਹੋਏਗੀ ਜਾਂ ਉਹਨਾਂ ਨੂੰ ਸਮਝਾ ਕੇ ਦੁਬਾਰਾ ਇਸ ਪਾਰਟੀ ਦੀ ਜਿਹੜੀ ਹੈ ਤੁਰ ਰਹੀ ਇੱਕ ਗੱਡੀ ਉਹਦੇ ਵਿੱਚ ਸਵਾਰ ਕਰ ਲਿਆ ਜਾਏਗਾ।
ਪਰ ਗੱਲਾਂ ਬੜੀਆਂ ਟੇਢੀਆਂ ਨੇ। ਬਹੁਤ ਕੁਝ ਚਰਨਜੀਤ ਸਿੰਘ Brar ਵੱਲੋਂ ਮੀਡੀਆ ਐਂਗਲ ਦੇ ਵਿੱਚ ਕਹਿ ਦਿੱਤਾ ਗਿਆ ਹੈ, ਕਰ ਦਿੱਤਾ ਗਿਆ। ਹੁਣ ਵੇਖਣ ਵਾਲੀ ਗੱਲ ਹੋਵੇਗੀ ਕਿ ਅਕਾਲੀ ਸਾਹਿਬ ਦੇ ਵਿੱਚ ਇਹ ਜਿਹੜੀ ਅਗਲੀ ਰਾਜਨੀਤੀ ਧਿਰ ਸੀ ਉਹ ਕਿਵੇਂ ਹੁਣ ਅਗਲੇ ਪੈਂਤੜੇ ਦੇ ਵਿੱਚ ਰਹੇਗੀ, ਪਾਰਟੀ ਪ੍ਰਧਾਨ ਸੁਖਬੀਰ ਸਿੰਘ ਬਾਦਲ ਕਿਸ ਤਰ੍ਹਾਂ ਦਾ ਫੈਸਲਾ ਲੈਣਗੇ। ਹਾਲੇ ਪਾਰਟੀ ਪ੍ਰਧਾਨ ਸੁਖਬੀਰ ਸਿੰਘ ਬਾਦਲ ਵੱਡੇ ਸਵਾਲਾਂ ਦੇ ਵਿੱਚ ਵੀ ਨੇ, ਕਿਉਂਕਿ ਚਰਨਜੀਤ ਸਿੰਘ Brar ਜਿਹੜੇ ਉਹਨਾਂ ਦੇ ਖੁਦ ਪੋਲੀਟੀਕਲ ਸੈਕਟਰੀ ਸਨ, ਉਹਨਾਂ ਨੇ ਕਈ ਤਰ੍ਹਾਂ ਦੇ ਉਲਾਂਭੇ ਜ਼ਾਹਰ ਕੀਤੇ ਨੇ ਤੇ ਕਈ ਤਰ੍ਹਾਂ ਦੇ ਉਹਨਾਂ ਨੇ ਸ਼ਿਕਵੇ ਕੀਤੇ ਹੈ ਕਿ ਪਾਰਟੀ ਦਾ ਜਿਹੜਾ ਇਸ ਲੋਕ ਸਭਾ ਚੋਣ ਪਿੜ ਦੇ ਵਿੱਚ ਪ੍ਰਦਰਸ਼ਨ ਬਾਖੂਬੀ ਰਹਿਣਾ ਸੀ, ਜੇਕਰ ਪਾਰਟੀ ਪ੍ਰਧਾਨ ਇਹ ਤਿਕੜੀ ਜਿਹੜੀ Delhi ਦੇ ਵਿੱਚ ਅੱਜ ਬੈਠਕ ਕਰ ਰਹੀ ਹੈ ਉਹਨਾਂ ਦੇ ਮਗਰ ਲੱਗ ਕੇ ਕੋਈ ਫੈਸਲਾ ਨਾ ਕਰਦੇ। ਖੈਰ, ਹੁਣ ਵੇਖਣ ਵਾਲੀ ਗੱਲ ਹੋਵੇਗੀ ਕਿ ਅਕਾਲੀ ਸਾਹਿਬ ਦੇ ਵਿੱਚ ਅਗਲੇ ਸਮੇਂ ਜਿਹੜਾ ਇਹ ਸਾਰਾ ਕੁਝ ਜਿਹੜੀ ਬਣਤਰ ਹੈ ਉਹ ਕਿਵੇਂ ਸਾਹਮਣੇ ਆਉਂਦੀ। ਡਾਕਟਰ ਸਾਹਿਬ, ਕਿਵੇਂ ਲੱਗਦਾ ਜੀ ਜੇਕਰ ਜਿਹੜੇ ਹਾਲਾਤ ਬਣੇ ਹੋਏ ਨੇ ਅਕਾਲੀ ਦਲ ਦੇ ਵਿੱਚ, ਬੜੀ ਚਰਚਾ ਦੇ ਵਿੱਚ ਹੈ, ਪਾਰਟੀ ਪ੍ਰਧਾਨ ਬੜੇ ਵੱਡੇ ਇਮਤਿਹਾਨ ਦੇ ਵਿੱਚ ਨੇ, ਪਾਰਟੀ ਦਾ ਪ੍ਰਦਰਸ਼ਨ ਬੜਾ ਨਾਕਾਫੀ ਰਿਹਾ। ਜੀ ਡਾਕਟਰ ਸਾਹਿਬ।
ਸਭ ਸ਼੍ਰੋਮਣੀ ਅਕਾਲੀ ਦਲ ਜੇ ਦੇਖਿਆ ਜਾਵੇ ਤਾਂ ਇਸ ਵੇਲੇ ਬਹੁਤ ਗੰਭੀਰ ਸੰਕਟ ਦੇ ਵਿੱਚੋਂ ਗੁਜ਼ਰ ਰਿਹਾ ਹੈ। ਖਾਸ ਤੌਰ ਤੇ ਪ੍ਰਧਾਨ ਵੀ ਉਹਦੇ ਵਿੱਚੋਂ ਗੰਭੀਰ ਸੰਕਟ ਦੇ ਵਿੱਚੋਂ ਗੁਜ਼ਰ ਰਹੇ ਨੇ। ਇਹ ਅਜਿਹਾ ਸੰਕਟ ਬਹੁਤ ਲੰਬੇ ਸਮੇਂ ਤੋਂ ਬਾਅਦ ਹੀ ਕਦੇ ਆਇਆ। ਪਾਰਟੀ ਜਿਹੜੀ ਸ਼੍ਰੋਮਣੀ ਅਕਾਲੀ ਦਲ 103 ਸਾਲ ਪੁਰਾਣੀ ਪਾਰਟੀ ਹੈ, ਉਹਨੂੰ ਇਸ ਤਰ੍ਹਾਂ ਦੀਆਂ ਚੁਣੌਤੀਆਂ ਦਾ ਸਾਹਮਣਾ ਕਰਨਾ ਪੈ ਰਿਹਾ ਹੈ। ਤੇ ਪਾਰਟੀ ਪ੍ਰਧਾਨ ਦੇ ਪੋਲੀਟੀਕਲ ਸੈਕਟਰੀ ਨੇ ਚਲਦੀ ਕੋਰ ਕਮੇਟੀ ਦੇ ਵਿੱਚ ਕੋਰ ਕਮੇਟੀ ਮੈਂਬਰਾਂ ਨੂੰ ਚਿੱਠੀ ਲਿਖੀ, ਉਹਨਾਂ ਦੇ ਭੇਜੀ ਅਤੇ ਉਸ ਤੋਂ ਬਾਅਦ ਉਹ ਲਗਾਤਾਰ ਪ੍ਰੈਸ ਦੇ ਵਿੱਚ ਆਪਣੇ ਬਿਆਨ ਜਾਰੀ ਕਰ ਰਹੇ ਨੇ ਤੇ ਉਹਨਾਂ ਨੇ ਕਾਫੀ ਗੱਲਾਂ ਅਜਿਹੀਆਂ ਜਿਹੜੀਆਂ ਕੀਤੀਆਂ ਨੇ ਤੇ ਉਹਦੇ ਵਿੱਚ ਕਈ ਵੱਡੇ ਲੀਡਰਾਂ ਨੂੰ ਵੀ ਉਹਨਾਂ ਨੇ ਲਿਆਂਦਾ ਹੈ ਤੇ ਨਵੇਂ ਕੋਰ ਕਮੇਟੀ ਵੱਲੋਂ ਜਿਹੜੀ ਅਨੁਸ਼ਾਸਨੀ ਕਮੇਟੀ ਬਣਾਈ ਗਈ ਹੈ ਉਸ ਦੇ ਵਿੱਚ ਨਵੇਂ ਨਿਯੁਕਤ ਹੋਏ ਇੱਕ ਮੈਂਬਰ ਦੇ ਉੱਪਰ ਵੀ ਖਾਸ ਤੌਰ ਦੇ ਉੱਪਰ ਉਹਨਾਂ ਦੇ ਪਿਛਲੀ ਜਿਹੜੀ ਕਾਰਗੁਜ਼ਾਰੀ ਆ ਉਸ ਸੰਬੰਧ ਦੇ ਵਿੱਚ ਵੀ ਉਹਨੇ ਮਤਲਬ ਪੋਲੀਟੀਕਲ ਸੈਕਟਰੀ ਨੇ ਹਰ ਪੱਧਰ ਦੇ ਉੱਪਰ ਹਰ ਵਿਅਕਤੀ ਦੇ ਉੱਪਰ ਕਈ ਵਿਅਕਤੀਆਂ ਦੇ ਉੱਪਰ ਉਹਨਾਂ ਨੇ ਸਵਾਲ ਚੁੱਕੇ ਨੇ, ਮੀਡੀਆ ਸਲਾਹਕਾਰ ਦੇ ਉੱਪਰ ਵੀ ਸਵਾਲ ਚੁੱਕੇ ਨੇ। ਉਹਨਾਂ ਨੇ ਆਪਣੇ ਬਾਰੇ ਜੋ ਪ੍ਰਸਥਿਤੀ ਸੀ ਪਿਛਲੇ ਸਮੇਂ ਦੀ ਦੱਸਿਆ ਕਿ ਵੀ ਪੋਲੀਟੀਕਲ ਸੈਕਟਰੀ ਪ੍ਰਧਾਨ ਦੇ ਪਿੱਛੇ ਬੈਠਦਾ ਹੁੰਦਾ, ਪਰੰਤੂ ਮੈਨੂੰ ਕੋਰ ਕਮੇਟੀ 'ਚ ਵੀ ਨਹੀਂ ਬੈਠਣ ਦਿੰਦੇ। ਇਸ ਤਰ੍ਹਾਂ ਦੇ ਕੁਝ ਉਹਨਾਂ ਦੇ ਗਿਲੇ ਸ਼ਿਕਵੇ ਕਾਫੀ ਗੱਲਾਂ ਉਹ ਤਿੱਖੀ ਸੁਰ ਦੇ ਵਿੱਚ ਆਪਣਾ ਬਿਆਨ ਕਰ ਰਹੇ ਨੇ ਲਗਾਤਾਰ, ਜਿਹਦੇ ਨਾਲ ਸ਼੍ਰੋਮਣੀ ਅਕਾਲੀ ਦਲ ਦੇ ਵਿੱਚ ਅੰਦਰਲੀ ਜਿਹੜੀ ਗੱਲਬਾਤ ਹੈ ਉਹ ਕਾਫੀ ਸਾਹਮਣੇ ਆ ਰਹੀ ਹੈ। ਇਹਦੇ ਨਾਲ ਕਿਉਂਕਿ ਪਾਰਟੀ ਪਹਿਲਾਂ ਹੀ ਬੜੇ ਲੰਬੇ ਕ੍ਰਾਈਸਿਸ ਦੇ ਵਿੱਚੋਂ ਲੰਘ ਰਹੀ ਸੀ ਤੇ ਇਹਦੇ ਨਾਲ ਹੋਰ ਵੀ ਪਾਰਟੀ ਦੇ ਵਿੱਚ ਜਿਹੜੀ ਪਾਰਟੀ ਦਾ ਮੁਹਾਂਦਰਾ, ਪਾਰਟੀ ਦਾ ਜਿਹੜਾ ਪ੍ਰਭਾਵ ਸੀ, ਉਹ ਉਹਨੂੰ ਬੜੀ ਵੱਡੀ ਠੇਸ ਪਹੁੰਚ ਰਹੀ ਹੈ। ਹੁਣ ਦੇਖਣ ਵਾਲੀ ਗੱਲ ਇਹ ਹੈ ਵੀ ਕੋਰ ਕਮੇਟੀ ਜਾਂ ਪਾਰਟੀ ਪ੍ਰਧਾਨ ਜਾਂ ਅਨੁਸ਼ਾਸਨੀ ਕਮੇਟੀ ਇਸ ਸੰਬੰਧੀ ਕੀ ਫੈਸਲਾ ਲੈਂਦੀ ਹੈ, ਕਿਉਂਕਿ ਜਿੱਥੋਂ ਤੱਕ ਦੇਖਿਆ ਜਾਵੇ ਤਾਂ ਅਨੁਸ਼ਾਸਨ ਹਰੇਕ ਪਾਰਟੀ ਦਾ ਇੱਕ ਬਹੁਤ ਵੱਡੀ ਜ਼ਿੰਮੇਵਾਰੀ ਹੁੰਦੀ ਹੈ। ਉਹਦੇ ਵਿੱਚ ਹਰੇਕ ਵਿਅਕਤੀ ਨੂੰ ਇੱਕ ਖਾਸ ਉਸ ਦੇ ਦਾਇਰੇ ਦੇ ਵਿੱਚ ਹੀ ਵਿਚਰਨ ਦੀ ਆਗਿਆ ਹੁੰਦੀ ਹੈ, ਉਹ ਉਸ ਤੋਂ ਅੱਗੇ ਨਹੀਂ ਜਾ ਸਕਦਾ ਹੁੰਦਾ, ਬੇਸ਼ੱਕ ਕੋਈ ਵੀ ਕਿੱਡਾ ਵੀ ਹੋਵੇ। ਹਾਲਾਂਕਿ ਸਰਦਾਰ ਚਰਨਜੀਤ ਸਿੰਘ ਨੂੰ, Brar ਨੂੰ ਪਾਰਟੀ ਨੇ ਰਾਜਪੁਰੇ ਤੋਂ ਇਲੈਕਸ਼ਨ ਵੀ ਲੜਾਈ, ਪਾਰਟੀ ਦੇ ਬੁਲਾਰੇ ਵੀ ਰਹੇ, ਲੰਮਾ ਸਮਾਂ ਬੁਲਾਰੇ ਰਹੇ ਨੇ ਤੇ ਉਸ ਤੋਂ ਪਹਿਲਾਂ ਉਹ ਸਰਦਾਰ ਮਨਪ੍ਰੀਤ ਸਿੰਘ ਬਾਦਲ ਦੇ ਨਾਲ ਸਨ ਤੇ ਉਹ ਆਪ ਹੀ ਦੱਸਦੇ ਨੇ ਕਿ ਵੀ ਮਨਪ੍ਰੀਤ ਸਿੰਘ ਬਾਦਲ ਤੋਂ ਸ਼ਿਫਟ ਹੋ ਕੇ ਮੈਂ ਸਰਦਾਰ ਸੁਖਬੀਰ ਸਿੰਘ ਬਾਦਲ ਦੇ ਨਾਲ ਆਇਆ। ਤੇ ਇਹ ਜਿਹੜੀ ਗੱਲਬਾਤ ਹੋ ਰਹੀ ਹੈ, ਇਸ ਨੇ ਇੱਕ ਆਮ ਵਿਚਾਰਵਾਨਾਂ ਦੇ ਵਿੱਚ, ਆਮ ਜਿਹੜੇ ਗੱਲਾਂ ਦੇ ਵਿੱਚ ਇੱਕ ਪੁਰਾਣੀ ਗੱਲ ਚੇਤੇ ਕਰਾ ਦਿੱਤੀ। ਸਰਦਾਰ ਦੀਵਾਨ ਸਿੰਘ ਮਫਤੂਨ ਦੀ ਕਿਤਾਬ ਨਾਕਾਬਲੇ ਫਰਾਮੋਸ਼ ਦੇ ਵਿੱਚ ਇੱਕ ਜ਼ਿਕਰ ਆਉਂਦਾ ਹੈ ਕਿ ਮਹਾਰਾਜਾ ਰਿਪੁਦਮਨ ਸਿੰਘ ਨਾਭਾ ਤੇ ਮਹਾਰਾਜਾ ਪਟਿਆਲਾ ਮਹਾਰਾਜਾ ਭੁਪਿੰਦਰ ਸਿੰਘ ਦਾ ਜਦੋਂ ਆਪਸੀ ਝਗੜਾ ਚੱਲਦਾ ਸੀ ਤਾਂ ਉਹਨਾਂ ਦਾ ਇੱਕ ADC ਸੀ, ਬਹੁਤ ਹੀ ਜਿਹੜਾ ਮਹਾਰਾਜਾ ਰਿਪੁਦਮਨ ਸਿੰਘ ਦਾ ਬਹੁਤ ਹੀ ਵਫਾਦਾਰ ADC ਸੀ, ਜਿਹਦੇ ਪਾਸ ਉਸ ਕੇਸ ਨਾਲ ਸੰਬੰਧਿਤ ਸਾਰੇ ਡਾਕੂਮੈਂਟ ਹੁੰਦੇ ਸੀ, ਬਕਸਾ ਉਹਦੇ ਪਾਸ ਹੁੰਦਾ ਸੀ। ਉਹ ਇੱਕ ਰਾਤ ਦਿੱਲੀ ਤੋਂ ਉਹ ਬਕਸੇ ਸਮੇਤ ਹੀ ਪਟਿਆਲੇ ਪਹੁੰਚ ਗਿਆ ਸੀ ਤੇ ਉੱਥੇ ਆ ਕੇ ਰਿਆਸਤ ਪਟਿਆਲਾ ਨੇ ਉਹਨੂੰ ਤਹਿਸੀਲਦਾਰ ਦੀ ਨੌਕਰੀ ਤਾਂ ਦੇ ਦਿੱਤੀ ਸੀ, ਪਰੰਤੂ ਉਹ ਬਾਅਦ ਦੇ ਵਿੱਚ ਕੋਸ਼ਿਸ਼ਾਂ ਇਹ ਵੀ ਕਰਦਾ ਰਿਹਾ ਕਿ ਮੈਨੂੰ ਮਹਾਰਾਜਾ ਰਿਪੁਦਮਨ ਸਿੰਘ ਦੇ ਜਾਂ ਮਹਾਰਾਜਾ ਨਾਭਾ ਦੇ ਨਾਲ ਮਿਲਣ ਦੀ ਆਗਿਆ ਦਿੱਤੀ ਜਾਵੇ। ਇਸ ਤਰ੍ਹਾਂ ਦੀ ਇੱਕ ਗੱਲ ਤਾਜ਼ਾ ਕਰਵਾ ਦਿੱਤੀ ਹੈ। ਇਸ ਤਰ੍ਹਾਂ ਦੀ ਗੱਲਾਂ ਬਾਤਾਂ ਵੀ ਹੋ ਰਹੀਆਂ ਨੇ ਵੀ ਉਸ ADC ਨੂੰ ਯਾਦ ਤਾਜ਼ਾ ਕਰਵਾਤੀ ਕਿ ਕਿਉਂਕਿ ਵਿਸ਼ਵਾਸ ਹੁੰਦਾ ਕਿ ਵਿਸ਼ਵਾਸ ਪਾਤਰ ਉਹਦੇ ਪਾਸ ਕਿੰਨਾ ਸਮਾਨ ਹੁੰਦਾ ਤੇ ਕਿੰਨੀ ਵੱਡੀ ਗੱਲਬਾਤ ਹੁੰਦੀ ਹੈ। ਉਹ ਸਰਦਾਰ ਚਰਨਜੀਤ ਸਿੰਘ Brar ਜਿਹੜੀਆਂ ਅੰਦਰਲੀਆਂ ਗੱਲਾਂ ਦੱਸ ਰਹੇ ਨੇ, ਇਹਦੇ ਨਾਲ ਪਾਰਟੀ ਦੇ ਵਿੱਚ ਲਾਜ਼ਮੀ ਹੈ ਬਹੁਤ ਵੱਡੀ ਹਿਲਜੁਲ ਹੈ, ਬੜੇ ਵੱਡੀ ਇਸ ਦੇ ਨਾਲ ਪਾਰਟੀ ਨੂੰ ਆਪਣਾ ਜੇ ਕਿ ਜਦ ਕਿ ਪਾਰਟੀ ਇੱਕ ਪਹਿਲਾਂ ਹੀ ਗੰਭੀਰ ਸੰਕਟ ਦੇ ਵਿੱਚੋਂ ਗੁਜ਼ਰ ਰਹੀ ਹੈ ਤੇ ਪਾਰਟੀ ਨੂੰ ਅੱਗੇ ਚੁਣੌਤੀਆਂ ਇਹ ਵੀ ਨੇ ਕਿਉਂਕਿ ਇਲੈਕਸ਼ਨਾਂ ਆ ਰਹੀਆਂ ਨੇ, ਬਾਈ ਇਲੈਕਸ਼ਨ ਹੋ ਰਹੀ ਹੈ, ਜਲੰਧਰ ਦੀ ਉਪ ਚੋਣ ਹੈ, ਉੱਥੇ ਉਮੀਦਵਾਰ ਨੂੰ ਲੜਾਇਆ ਜਾਣਾ ਹੈ, ਮੈਦਾਨ ਦੇ ਵਿੱਚ ਲਿਆਂਦਾ ਜਾਣਾ ਹੈ। ਇਸੇ ਤਰ੍ਹਾਂ ਹੋਰ ਇਲੈਕਸ਼ਨਾਂ ਨੇ, ਜਿਸ ਤਰ੍ਹਾਂ ਕਿ ਗਿੱਦੜਬਾਹਾ ਦੀ ਇਲੈਕਸ਼ਨ ਆ ਰਹੀ ਹੈ, ਗੁਰਦਾਸਪੁਰ ਦੀ
ਜੀ ਬਿਲਕੁਲ ਬਿਲਕੁਲ, ਅਕਾਲੀ ਸਾਹਿਬ ਲਈ ਬੜੀਆਂ ਵੱਡੀਆਂ ਅਗਲੇ ਸਮੇਂ ਚੁਣੌਤੀਆਂ ਨੇ, ਵੱਡਾ ਇਮਤਿਹਾਨ ਹੈ। ਜਿੱਦਾਂ ਡਾਕਟਰ ਸਾਹਿਬ ਤੁਸੀਂ ਕਹਿ ਰਹੇ ਹੋ ਕਿ ਜਲੰਧਰ ਵੈਸਟ ਦੀ ਚੋਣ ਹੈ ਜਿਹੜੀ ਹੈ 10 ਜੁਲਾਈ ਨੂੰ, ਨਾਮਜ਼ਦਗੀਆਂ ਦੇ ਵਿੱਚ ਭਰਨ ਦੇ ਵਿੱਚ ਕੁਝ ਘੰਟੇ ਹੀ ਬਾਕੀ ਨੇ। ਸੱਤਾ ਧਿਰ ਆਮ ਆਦਮੀ ਪਾਰਟੀ ਨੇ ਉੱਥੋਂ ਮਹਿੰਦਰ ਭਗਤ ਉਮੀਦਵਾਰ ਐਲਾਨ ਦਿੱਤਾ ਹੈ ਤੇ ਜਦੋਂ ਕਿ ਇਹ ਭਾਜਪਾ ਨੇ ਸ਼ੀਤਲ ਅੰਗੁਰਾਲ। ਭਾਵੇਂ ਕਿ ਇਹ ਪੁਰਾਣੀਆਂ ਜਿਹੜਾ ਇਹਨਾਂ ਦਾ ਪਿਛੋਕੜ ਹੈ ਉਲਟ ਹੈ ਦੋਨਾਂ ਦਾ, ਪਰ ਅਕਾਲੀ ਦਲ ਦਾ ਪਿਛਲੇ ਸਮੇਂ ਲੋਕ ਸਭਾ ਪਿੜ ਦੇ ਵਿੱਚ ਉੱਥੇ ਚੌਥਾ ਪੰਜਵਾਂ ਸਥਾਨ ਆਇਆ। ਹੁਣ ਵੇਖਣਾ ਹੋਵੇਗਾ ਕਿ ਇਹ ਕਿਹੜੀ ਪੋਜੀਸ਼ਨ 'ਚ ਰਹਿੰਦੇ ਨੇ। ਪਰੰਤੂ ਪਿਛਲੇ ਸਮੇਂ ਇੱਕ ਚਰਚਾ ਸੀ ਕਿ ਮਹਿੰਦਰ ਸਿੰਘ ਕੇਪੀ, ਜਿਨ੍ਹਾਂ ਨੇ ਪਾਰਟੀ ਦੀ ਜਿਹੜੀ ਅਕਾਲੀ ਦਲ ਵੱਲੋਂ ਜਲੰਧਰ ਦੀ ਚੋਣ ਲੜੀ, ਸ਼ਾਇਦ ਉਹ ਕਾਂਗਰਸ ਦੇ ਵਿੱਚ ਚਲੇ ਜਾਣ। ਅਜਿਹੇ ਤਰ੍ਹਾਂ ਦੇ ਕਿਆਸੇ ਕਿਆਫੇ ਸਾਹਮਣੇ ਆਏ, ਚਰਚਾਵਾਂ ਵੀ ਆਈਆਂ, ਪਰੰਤੂ ਜਿਹੜੀ ਅੱਜ ਲੇਟੈਸਟ ਜਾਣਕਾਰੀ ਸਾਹਮਣੇ ਆ ਰਹੀ ਹੈ ਕਿ ਸ਼ਾਇਦ ਮਹਿੰਦਰ ਸਿੰਘ ਕੇਪੀ ਨੂੰ ਅਕਾਲੀ ਦਲ ਜਿਹੜਾ ਜਲੰਧਰ ਪੱਛਮੀ ਲਈ ਉਤਾਰ ਸਕਦਾ ਹੈ। ਖੈਰ, ਹਾਲੇ ਉੱਦਾਂ ਸ਼੍ਰੋਮਣੀ ਅਕਾਲੀ ਦਲ ਨੇ ਇੱਕ 3 ਮੈਂਬਰੀ ਕਮੇਟੀ ਬਣਾਈ ਹੋਈ ਹੈ ਸਾਰੇ ਮਾਹੌਲ ਵਾਸਤੇ ਕਿ ਕਿਹੜਾ ਉਮੀਦਵਾਰ ਵਾਜਬ ਰਹੇਗਾ, ਜਿਹਦੇ ਵਿੱਚ ਬੀਬੀ ਜਗੀਰ ਕੌਰ ਕਮੇਟੀ ਦੇ ਵਿੱਚ, ਜਿਹਦੇ ਵਿੱਚ ਵਡਾਲਾ ਸਾਹਿਬ ਨੇ ਤੇ ਡਾਕਟਰ ਸੁਖਵਿੰਦਰ ਸਿੰਘ ਸੁੱਖੀ ਨੇ। ਖੈਰ, ਹੁਣ ਅੱਗੇ ਵੇਖਣਾ ਹੋਵੇਗਾ ਕਿ ਮਹਿੰਦਰ ਸਿੰਘ ਕੇਪੀ ਕੀ ਅਕਾਲੀ ਸਾਹਿਬ ਦੇ ਵਿੱਚ ਆਪਣਾ ਜਿਹੜਾ ਸਰਗਰਮੀਆਂ ਅੱਗੇ ਵਧਾਉਣਗੇ ਜਾਂ ਵਾਪਸ ਉਹ ਆਪਣੀ ਪਿਤਰੀ ਪਾਰਟੀ ਅਕਾਲੀ ਦਲ ਦੇ ਵਿੱਚ ਜਾਣਗੇ, ਕਿਉਂਕਿ ਜਲੰਧਰ ਦੇ ਵਿੱਚ ਇੰਨੀ ਦਿਨੀ ਜਿਹੜੇ ਦਲ ਬਦਲੂਆਂ ਦਾ ਮਾਹੌਲ ਬੜੇ ਵੱਡੇ ਪੱਧਰ ਤੇ ਚਰਮ ਸੀਮਾ ਉੱਤੇ ਹੈ। ਕੋਈ ਜਿਹੜਾ ਲੀਡਰ ਇੱਧਰੋਂ ਉੱਧਰ ਇੱਕ ਜਿਹੜਾ ਜਾ ਰਿਹਾ, ਉਹ ਸੁਭਾਵਿਕ ਜਿਹੀ ਇੱਕ ਸਿਆਸੀ ਮਾਹੌਲ ਬਣ ਕੇ ਅਸੀਂ ਵੇਖ ਰਹੇ ਹਾਂ, ਸਾਹਮਣੇ ਆ ਰਿਹਾ। ਖੈਰ, ਇਸ ਤੋਂ ਪਹਿਲਾਂ ਕਦੇ ਜ਼ਮਾਨਾ ਸਿਆਸੀ ਲਿਹਾਜ਼ ਦਾ ਇਹ ਸੀ ਕਿ ਜਦੋਂ ਵੀ ਕੋਈ ਲੀਡਰ ਪਾਲਾਬੰਦੀ ਕਰ ਲੈਂਦਾ ਸੀ ਤਾਂ ਉਹਦੀ ਬੜੇ ਵੱਡੇ ਪੱਧਰ ਉੱਤੇ ਪੰਜਾਬ ਦੇ ਵਿੱਚ ਗਲੀ ਕੂਚੇ ਚਰਚਾ ਹੁੰਦੀ ਸੀ ਕਿ ਫਲਾਣੇ ਲੀਡਰ ਨੇ ਆਪਣੀ ਪਾਲਾਬੰਦੀ ਕੀਤੀ ਹੈ, ਪੁਰਾਣੀ ਸਿਆਸੀ ਧਿਰ ਛੱਡ ਦਿੱਤੀ ਹੈ, ਨਵੀਂ ਦੇ ਵਿੱਚ ਜੁਆਇਨ ਕਰ ਲਿਆ। ਪਰੰਤੂ ਹੁਣ ਇਹ ਇੱਕ ਮਾਹੌਲ ਇੱਕ ਆਮ ਹੀ ਇੱਕ ਵਰਤਾਰਾ ਬਣ ਗਿਆ। ਡਾਕਟਰ ਸਾਹਿਬ, ਦਲ ਬਦਲੂਆਂ ਬਾਰੇ ਦੱਸਿਓ ਕਿ ਪੰਜਾਬ ਸਹਿਜ ਨਾਲ ਇਸ ਸਾਰੇ ਮਾਹੌਲ ਨੂੰ ਲੈ ਰਿਹਾ, ਵੇਖ ਰਿਹਾ। ਹਾਲਾਂਕਿ ਪਹਿਲਾਂ ਬੜੀ ਚਰਚਾ ਹੁੰਦੀ ਸੀ ਕਿ ਫਲਾਣੇ ਲੀਡਰ ਨੇ ਪਾਰਟੀ ਛੱਡ ਦਿੱਤੀ, ਹੁਣ ਖਾਸ ਕਰਕੇ ਜਲੰਧਰ ਦੇ ਵਿੱਚ ਤਾਂ ਇੱਕ ਅਜਿਹਾ ਜਿਹੜਾ ਵਰਤਾਰਾ ਹੈ ਉਹ ਵੱਖਰੀ ਤਰ੍ਹਾਂ ਦਾ ਸਾਜ਼ ਛੱਡ ਦਾ ਵਿਖਾਈ ਦੇ ਰਿਹਾ। ਜੀ
ਭਿੰਡਰ ਸਾਹਿਬ, ਦਲ ਬਦਲੀ ਦਾ ਜਿਸ ਤਰ੍ਹਾਂ ਦਾ ਲੋਕਾਂ ਨੇ ਜਲੰਧਰ ਦੇ ਵਿੱਚ ਪਿਛਲੇ ਸਮੇਂ ਤੋਂ ਦੇਖਿਆ ਗਿਆ, ਉਹਨੂੰ ਮਾਨਤਾ ਦਿੱਤੀ ਹੈ, ਵੀ ਇਹਦੇ ਤੋਂ ਇਹ ਲੱਗਦਾ ਵੀ ਲੋਕਾਂ ਦਾ ਜਾਂ ਤਾਂ ਇਸ ਪੱਖ ਤੋਂ ਉਦਾਸੀਨ ਹੋ ਚੁੱਕੇ ਨੇ, ਜਾਂ ਲੋਕ ਇਹ ਚਾਹੁੰਦੇ ਨੇ ਵੀ ਠੀਕ ਹੈ ਜਿਸ ਤਰ੍ਹਾਂ ਵੀ ਹੈ ਚੱਲੀ ਜਾਣ ਦਿਓ। ਪਰੰਤੂ ਜਿਸ ਤਰ੍ਹਾਂ ਕਿ ਪਹਿਲਾਂ ਪਾਰਟੀ ਪ੍ਰਤੀ ਕਮਿਟਮੈਂਟ ਹੁੰਦੀ ਸੀ ਬੰਦੇ ਨੂੰ, ਜੇ ਕੋਈ ਦਲ ਬਦਲੀ ਕਰਕੇ ਜਾਂਦਾ ਵੀ ਸੀ ਉਹਨੂੰ ਲੋਕ ਬਹੁਤ ਘੱਟ ਮਾਨਤਾ ਦਿੰਦੇ ਸਨ। ਬੇਸ਼ੱਕ ਹੁਣ ਜਿਵੇਂ ਵਰਤਾਰਾ ਚੱਲ ਰਿਹਾ ਹੈਗਾ, ਉਠ ਪਟਕ ਹੋ ਰਹੀ ਹੈ, ਲਗਾਤਾਰ ਹੀ ਹੋ ਰਹੀ ਹੈ, ਇੱਧਰਲੀ ਪਾਰਟੀ ਚੋਂ ਉੱਧਰ ਤੇ ਉੱਧਰਲੀ ਚੋਂ ਉੱਧਰ, ਇਹਦੇ ਨਾਲ ਇਹ ਲੱਗਦਾ ਵੀ ਪੰਜਾਬ ਦੇ ਲੋਕਾਂ ਦਾ ਜਾਂ ਤਾਂ ਮਾਨਸਿਕ ਪੱਧਰ ਤੇ ਜਾਂ ਰਾਜਸੀ ਪੱਧਰ ਦੇ ਉੱਪਰ ਉਹਨਾਂ ਨੇ ਇੱਕ ਵੱਖਰੀ ਤਰ੍ਹਾਂ ਦਾ ਵਰਤਾਂਤ ਸਿਰਜਣ ਦੀ ਕੋਸ਼ਿਸ਼ ਕਰ ਲਈ ਹੈ। ਪੰਜਾਬ ਦੀ ਇਹ ਜਿਹੜੀਆਂ ਚੋਣਾਂ ਨੇ ਇਹ ਆਮ ਨਹੀਂ ਹੁੰਦੀਆਂ, ਬੇਸ਼ੱਕ ਸੀਟਾਂ ਥੋੜ੍ਹੀਆਂ ਨੇ, ਪਾਰਲੀਮੈਂਟ ਦੀਆਂ 13 ਹੀ ਸੀਟਾਂ ਨੇ, ਪਰੰਤੂ ਇੱਕ ਆਪਣਾ ਵੱਖਰਾ ਪ੍ਰਭਾਵ ਛੱਡ ਕੇ ਜਾਂਦੀਆਂ ਨੇ। ਪੰਜਾਬ ਦੇ ਵਿੱਚੋਂ ਦੇਖਿਆ ਜਾਵੇ, ਕਿਉਂਕਿ ਦੁਨੀਆ ਦੀਆਂ ਨਜ਼ਰਾਂ ਪੰਜਾਬ ਦੇ ਉੱਪਰ ਹੁੰਦੀਆਂ, ਪੰਜਾਬ ਦੇ ਵਿੱਚ ਬੜੀ ਤਰ੍ਹਾਂ ਦੇ ਵਿਅਕਤੀਆਂ ਦਾ, ਬੜੀ ਤਰ੍ਹਾਂ ਦੀਆਂ ਸ਼ਕਤੀਆਂ ਦਾ ਪੂਰਾ ਜ਼ੋਰ ਲੱਗਿਆ ਹੁੰਦਾ। ਉਹਦੇ ਤੋਂ ਇਹ ਵੀ ਲੱਗਦਾ ਵੀ ਸ਼ਾਇਦ ਪੰਜਾਬ ਦੇ ਵਿੱਚ ਜਿਸ ਤਰ੍ਹਾਂ ਕਿ ਪਹਿਲਾਂ ਤੋਂ ਚੱਲ ਰਿਹਾ ਹੈ, ਪੰਜਾਬ ਨੂੰ ਜਿਹੜੀਆਂ ਸਮੱਸਿਆਵਾਂ ਨੇ, ਤੇ ਇਹ ਵੀ ਸ਼ਾਇਦ ਜਿਹੜਾ ਹੈਗਾ ਦਲ ਬਦਲੂ ਵਰਤਾਰੇ ਵਾਲਾ ਕੰਮ, ਇਹਦੇ ਤੋਂ ਵੀ ਇਹ ਵੀ ਸ਼ਾਇਦ ਇਹਨੂੰ ਪੰਜਾਬ ਪ੍ਰਵਾਨ ਕਰ ਲੈਂਦਾ ਹੈ, ਕਿਉਂਕਿ ਜਲੰਧਰ ਜਿਹੜਾ ਹੁਣ ਸੈਂਟਰ ਹੈ ਪੰਜਾਬ ਦਾ, ਜਿੱਥੋਂ ਇਹ ਇਸ ਤਰ੍ਹਾਂ ਦੀ ਜਿਹੜੀ ਹਵਾ ਆ ਰਹੀ ਹੈ, ਕਿਉਂਕਿ ਪਹਿਲਾਂ ਰਿੰਕੂ ਜੀ ਉੱਥੋਂ ਕਾਮਯਾਬ ਹੋਏ ਤੇ ਹੁਣ ਇੱਥੇ ਫੇਰ ਮੈਦਾਨ ਦੇ ਵਿੱਚ ਇਸ ਤਰ੍ਹਾਂ ਦੀ ਚੱਲ ਰਹੀ ਹੈ। ਤੇ ਉਹ ਵੀ ਮਹਿੰਦਰ ਸਿੰਘ ਕੇਪੀ ਜਿਹੜੇ ਕਿ ਪਹਿਲਾਂ ਕਾਂਗਰਸ ਦੇ ਵਿੱਚ ਸੀ, ਅਕਾਲੀ ਦਲ ਦੇ ਵਿੱਚ ਆਏ ਤੇ ਹੁਣ ਵੀ ਟਿਕਟ ਦੀ ਉਹਨਾਂ ਦੀ ਚੱਲ ਰਹੀ ਹੈ। ਇਸ ਤਰ੍ਹਾਂ ਦੀ ਵਰਤਾਰੇ ਨਾਲ ਪੰਜਾਬ ਦੇ ਵਿੱਚ ਜਿਹੜੀ ਲੀਡਰਸ਼ਿਪ ਦਾ ਵੀ ਇੱਕ ਜਿਹੜਾ ਪੋਲੀਟੀਕਲ ਲੀਡਰਸ਼ਿਪ ਹੈ ਉਹਦਾ ਵੀ ਇੱਕ ਕ੍ਰਾਈਸਿਸ ਆ ਰਿਹਾ ਹੈਗਾ, ਉਹਦਾ ਵੀ ਇੱਕ ਸੰਕਟ ਹੈ। ਫਿਰ ਇਹ ਪਾਰਟੀ ਦੇ ਵਿੱਚ ਕੌਣ ਲੀਡਰ ਜਿਹੜਾ ਸਥਿਰ ਹੋ ਕੇ ਖੜੇਗਾ? ਕਿਉਂਕਿ ਜਿਵੇਂ ਪਿਛਲੇ ਦਿਨੀ ਸੁਖਜਿੰਦਰ ਸਿੰਘ ਰੰਧਾਵਾ ਦਾ ਬਿਆਨ ਵੀ ਆਇਆ ਸੀ ਘਰ ਵਾਪਸੀ ਜਿਹੜੇ ਕਰਨਗੇ ਲੀਡਰ, ਮੈਂ ਉਹਨਾਂ ਦਾ ਵਿਰੋਧ ਕਰਾਂਗਾ। ਇਸ ਤਰ੍ਹਾਂ ਦੇ ਜਿਹੜੇ ਕਮਿਟਡ ਲੀਡਰ ਨੇ, ਜਿਹੜੇ ਖੜੇ ਨੇ ਲਗਾਤਾਰ, ਉਹ ਉਹਨਾਂ ਦੇ ਵਿੱਚ ਇੱਕ ਨਿਰਾਸ਼ਤਾ ਦਾ ਇੱਕ ਹੋਰ ਤਰ੍ਹਾਂ ਦਾ ਆਲਮ ਆਏਗਾ। ਤੇ ਦੂਸਰੀ ਜਿਹੜੀ ਨਵੀਂ ਲੀਡਰਸ਼ਿਪ ਹੈ ਉਹ ਨਹੀਂ ਉੱਭਰ ਸਕੇਗੀ ਪਾਰਟੀ ਦੇ ਵਿੱਚ, ਤਾਂ ਫਿਰ ਜਿਹੜਾ ਸੋਰਸਫੁਲ ਹੋਏਗਾ, ਜਿਹੜਾ ਇੱਧਰੋਂ ਆਇਆ, ਜਿਹੜਾ ਇਸ ਤਰ੍ਹਾਂ ਕਰ ਸਕਿਆ, ਉਹ ਵਿਅਕਤੀ ਹੀ ਪਾਰਟੀ ਦੇ ਵਿੱਚ ਜਾਂ ਪੋਲੀਟਿਕਸ ਦੇ ਵਿੱਚ ਉਹ ਕਾਮਯਾਬ ਹੋਣਗੇ। ਤੇ ਦੂਸਰੀ ਨਵੀਂ ਲੀਡਰਸ਼ਿਪ ਤਾਂ ਵੈਸੇ ਹੀ ਸਾਰੀਆਂ ਪਾਰਟੀਆਂ ਦੇ ਵਿੱਚ ਬਹੁਤ ਘੱਟ ਆ ਰਹੀ ਹੈ, ਉੱਭਰਨੇ ਨਹੀਂ ਦਿੱਤੀ ਜਾ ਰਹੀ ਪਿਛਲੇ ਸਮੇਂ ਤੋਂ ਜਿਵੇਂ ਦੇਖਿਆ ਜਾਵੇ। ਇਹ ਫਿਰ ਪਾਰਟੀਆਂ ਆਪਣੇ ਆਪ ਕ੍ਰਾਈਸਿਸ ਦਾ ਸ਼ਿਕਾਰ ਹੋਣਗੀਆਂ, ਜਿਵੇਂ ਕਿ ਅੱਜ ਕੱਲ੍ਹ ਸ਼੍ਰੋਮਣੀ ਅਕਾਲੀ ਦਲ ਸ਼ਿਕਾਰ ਹੋਇਆ ਹੋਇਆ, ਇਸੇ ਤਰ੍ਹਾਂ ਕਾਂਗਰਸ ਦੇ ਵਿੱਚ ਵੀ ਇਹ ਚੱਲ ਰਿਹਾ ਹੈ ਤੇ ਭਾਰਤੀ ਜਨਤਾ ਪਾਰਟੀ ਦੇ ਵਿੱਚ ਵੀ ਇਸ ਤਰ੍ਹਾਂ ਦਾ ਇੱਕ ਕ੍ਰਾਈਸਿਸ ਹੈ। ਜਿਹੜੀ ਟਕਸਾਲੀ ਲੀਡਰਸ਼ਿਪ ਸੀ, ਜਿਹੜੀ ਪੁਰਾਣੀ ਸਮੇਂ ਤੋਂ ਭਾਜਪਾ ਦੇ ਸੀਗੇ, ਉਹ ਵੀ ਆਪਣੇ ਆਪ ਦੇ ਵਿੱਚ ਗੁਫ਼ਤਗੂ ਇਸ ਤਰ੍ਹਾਂ ਦੀ ਕਾਨਾਫੂਸੀ ਕਰਦੇ ਰਹਿੰਦੇ ਨੇ। ਇਸੇ ਤਰ੍ਹਾਂ ਆਮ ਆਦਮੀ ਪਾਰਟੀ ਦੇ ਵਿੱਚ ਵੀ ਜਿਹੜੀ ਕਿ ਲੋਕਾਂ ਦੀ ਪਾਰਟੀ ਸੀ, ਉਹਦੇ ਵਿੱਚ ਵੀ ਇਸ ਤਰ੍ਹਾਂ ਦੀ ਕ੍ਰਾਈਸਿਸ, ਕਿਉਂਕਿ ਉਹਨਾਂ ਨੇ ਵੀ ਦਲ ਬਦਲੂਆਂ ਨੂੰ ਲਿਆ ਕੇ ਚੋਣਾਂ ਲੜਾਉਣ ਦਾ ਆਪਣੀ ਰਵਾਇਤ ਨੂੰ ਕਾਫੀ ਅੱਗੇ ਵਧਾਇਆ। ਇਹ ਲੋਕਾਂ ਦੇ ਵਿੱਚ ਕੁਝ ਸੋਚਣ ਦੇ ਲਈ ਮਜਬੂਰ ਕਰੇਗੀ, ਜਾਂ ਤਾਂ ਇਸ ਨੂੰ ਜੇ ਲੋਕ ਮਾਨਤਾ ਦਿੰਦੇ ਨੇ ਜਾਂ ਨਹੀਂ ਮਾਨਤਾ ਦਿੰਦੇ, ਤਾਂ ਇਹ ਦੇਖਣ ਵਾਲੀ ਗੱਲ ਹੋਏਗੀ ਆਉਣ ਵਾਲੇ ਦਿਨਾਂ ਵਿੱਚ।
ਜੀ ਬਿਲਕੁਲ ਬਿਲਕੁਲ ਡਾਕਟਰ ਸਾਹਿਬ, ਦਲ ਬਦਲੂਆਂ ਦਾ ਪ੍ਰਭਾਵ ਬੜੇ ਵੱਡੇ ਪੱਧਰ ਤੇ ਪੰਜਾਬ ਦੇ ਵਿੱਚ ਵੇਖਣ ਨੂੰ ਮਿਲ ਰਿਹਾ ਤੇ ਇਦਾਂ ਵੀ ਅਹਿਸਾਸ ਹੋ ਰਿਹਾ ਕਿ ਜਿਵੇਂ ਪਾਰਟੀਆਂ ਦੇ ਕੋਲ ਜਿਹੜੇ ਉਹ ਲੀਡਰਾਂ ਦੀ ਘਾਟ ਹੈ, ਅਜਿਹੀ ਵਜ੍ਹਾ ਜਿਹੜੇ ਦਲ ਬਦਲੂ ਜਿਹੜੇ ਉਹ ਲਾਹਾ ਲੈ ਰਹੇ ਨੇ। ਹੁਣ ਵੇਖਣ ਵਾਲੀ ਗੱਲ ਹੋਏਗੀ ਕਿ ਜਲੰਧਰ ਪੱਛਮੀ ਦੇ ਵਿੱਚ ਇਹ ਦਲ ਬਦਲੂਆਂ ਦਾ ਮਾਹੌਲ ਜਿਹੜਾ ਇਹ ਸਾਰਾ ਕੁਝ ਕਿਵੇਂ ਰਹਿੰਦਾ, ਤੇ ਜੇਕਰ ਇੱਥੇ ਦਲ ਬਦਲੂ ਮਾਹੌਲ ਪ੍ਰਭਾਵੀ ਰਿਹਾ ਤਾਂ ਫਿਰ ਪੰਜਾਬ ਦੀਆਂ ਜਿਹੜੀ ਅਗਲੀਆਂ ਜਿਹੜੀਆਂ ਚਾਰ ਜਿਮਨੀ ਚੋਣਾਂ ਨੇ ਅਗਲੇ ਸਮੇਂ 2-2.5 ਮਹੀਨੇ ਦੇ ਵਿੱਚ ਹੋਣ ਵਾਲੀਆਂ, ਉਹਨਾਂ ਦੇ ਵਿੱਚ ਵੀ ਦਲ ਬਦਲੂ ਫਿਰ ਆਪਣਾ ਪ੍ਰਭਾਵ ਛੱਡਣਗੇ। ਕਹਿਣ ਦਾ ਭਾਵ ਕਿ ਪੰਜਾਬ ਦੀ ਰਾਜਨੀਤੀ ਦੇ ਵਿੱਚ ਇੱਕ ਨਵੀਂ ਤਰ੍ਹਾਂ ਦਾ ਮਾਹੌਲ ਅਗਲੇ ਜਿਮਨੀ ਚੋਣ ਪਿੜ ਦੇ ਵਿੱਚ ਵੀ ਫਿਰ ਵੇਖਿਆ ਜਾ ਸਕੇਗਾ। ਖੈਰ, ਅੱਜ ਦੇ ਇਸ ਟੌਪਿਕ ਨੂੰ, ਇਸ ਐਪੀਸੋਡ ਨੂੰ ਡਾਕਟਰ ਸਾਹਿਬ ਇੱਥੇ ਹੀ ਵਿਸ਼ਰਾਮ ਦਿੰਦੇ ਆ। ਡਾਕਟਰ ਸਾਹਿਬ, ਤੁਸੀਂ ਇਹ ਸਾਰੇ ਮਾਹੌਲ ਦੇ ਜਿਹੜੇ ਅੱਜ ਦੇ ਜਿਹੜੇ ਵੱਖ-ਵੱਖ ਪੱਖ, ਉਹਦੇ ਇਰਦ ਗਿਰਦ ਤੁਸੀਂ ਬੇਬਾਕੀ ਦੇ ਨਾਲ ਸਾਰਾ ਕੁਝ ਸਾਂਝਾ ਕੀਤਾ। ਚੈਨਲ e-Mission Punjabi ਲਈ ਵੱਡਮੁੱਲਾ ਸਮਾਂ ਦਿੱਤਾ, ਤੁਹਾਡਾ ਧੰਨਵਾਦ, ਸ਼ੁਕਰੀਆ ਜੀ।
e-Mission Punjabi.